ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਅਸੀਂ ਗਏ ਸੀ ਜੀ ਪਟਿਆਲੇ, ਸੁੱਖ ਦੇਣੀ ਸੀ, ਗੁਰੂ ਮਹਾਰਾਜ ਦੀ ਅਰਦਾਸ ਕਰਾਈ ਸੀ ਤੇ ਉਹ ਆਪਣਾ ਕੰਮ ਕੋਈ ਸੀ ਜੋ ਅੜਿਆ ਸੀ ਉਹ ਬਣ ਗਿਆ, ਕਿਉਂਕਿ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਦੇ ਵਿੱਚ ਦੁੱਖ ਟੁੱਟਦੇ ਨੇ ਤੇ ਉਹ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਨੇ। ਤੇ ਬਹੁਤ ਵਿਸ਼ਵਾਸ ਕਰਦੇ ਹਾਂ ਅਸੀਂ ਗੁਰੂ ਘਰਾਂ ਉੱਪਰ ਬਹੁਤ ਜ਼ਿਆਦੇ। ਸਾਨੂੰ ਲੱਗਦਾ ਵੀ
ਇਹ ਤਾਂ ਮੈਂ ਬ੍ਰੇਕ ਦੇ ਜਾਂਦਾ
ਆਪਾਂ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੁਝ ਵੀ ਨਹੀਂ ਹੈਗੇ ਗੇ। ਸੋ ਸਾਡੀ ਤਾਂ ਆਦਤ ਹੀ ਬਣ ਗਈ ਵੀ ਅਸੀਂ ਛੋਟਾ ਕੰਮ ਕਰੀਏ, ਵੱਡਾ ਕਰੀਏ, ਅਸੀਂ ਗੁਰੂ ਮਹਾਰਾਜ ਦੀ ਅਰਦਾਸ ਜ਼ਰੂਰ ਆਪ ਵੀ ਕਰ ਲੈਂਦੇ ਹਾਂ। ਕਈ ਵਾਰ ਜੇ ਟਾਈਮ ਹੋਵੇ ਤਾਂ ਰੁਮਾਲਾ ਸਾਹਿਬ ਲੈ ਕੇ ਗੁਰੂ ਘਰ ਵੀ ਕਰਾ ਆਉਣੇ ਹੁੰਦੇ ਆ। ਸਾਡੇ ਵਿਗੜੇ ਕੰਮ ਬਣਾਏ ਆ, ਪ੍ਰਮਾਤਮਾ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਅਟਲ ਵਿਸ਼ਵਾਸ ਕਰਦੇ ਹਾਂ। ਪਤਾ ਨਹੀਂ ਵੀ ਲੋਕ ਕਿਵੇਂ ਕਹਿ ਦਿੰਦੇ ਆ ਹਨਾ ਵੀ ਸਾਡਾ ਗੁਰੂ ਨੇ ਕੋਈ ਕੰਮ ਨਹੀਂ ਕੀਤਾ ਜਾਂ ਮਨ ਮੁੜਿਆ ਸਾਡਾ। ਸਾਨੂੰ ਇਸ ਚੀਜ਼ ਬਾਰੇ ਤਾਂ ਨਹੀਂ ਪਤਾ, ਪਰ ਸਾਨੂੰ ਇੰਨਾ ਕੁ ਪਤਾ ਵੀ ਸਾਡੇ ਅੜੇ ਕੰਮ ਕੱਢੇ ਆ, ਵੀ ਸਾਡੇ ਜੋ ਕੰਮ ਲੱਗਦਾ ਸੀ ਨਾ ਵੀ ਹੋਣੇ ਹੀ ਨਹੀਂ, ਤੇ ਉਹ ਵੀ ਸਾਡੇ
ਹਮੇਸ਼ਾ ਉਹ ਕੰਮ ਨਹੀਂ ਬਣਦਾ ਹੁੰਦਾ ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਪਤਾ ਹੋਵੇ ਕਿ ਮਾੜਾ ਹੋਊਗਾ ਤੇ ਇਨ ਫਿਊਚਰ ਜਾ ਕੇ ਉਹਦਾ ਮਾੜਾ ਬੁਰਾ ਹੋ ਸਕਦਾ, ਉਹ ਕੰਮ ਕਦੇ ਨਹੀਂ ਬਣਦਾ। ਕਹਿੰਦੇ ਜੋ ਹੁੰਦਾ ਚੰਗੇ ਲਈ ਹੁੰਦਾ ਗਾ। ਸੋ ਇੰਨਾ ਸੋਚਿਆ ਨਾ ਕਰੋ, ਕਈ ਵਾਰ ਨਹੀਂ ਬਣਦਾ, ਨਾ ਬਣਿਆ, ਕੀ ਪਤਾ ਉਦੂੰ ਵਧੀਆ ਬਣਨਾ ਹੋਵੇ, ਕੀ ਪਤਾ ਜਿਹੜਾ ਤੁਸੀਂ ਕੰਮ ਤੁਹਾਡਾ ਨਹੀਂ ਬਣਿਆ ਉਹ ਤੁਹਾਨੂੰ ਨੁਕਸਾਨ ਹੋਣਾ ਹੋਵੇ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ।
ਤੇ ਅਸੀਂ ਮੋਟੀ ਜਿਹੀ ਗੱਲ ਦੱਸੀਏ ਵੀ ਜ਼ਿੰਦਗੀ 'ਚ ਜੋ ਸਾਨੂੰ ਇੱਛਾਵਾਂ ਸੀ ਸਾਡੀਆਂ ਰੱਬ ਨੇ ਉਹ ਪੂਰੀਆਂ ਕੀਤੀਆਂ। ਇਹ ਗੱਲ ਤੁਸੀਂ ਵੀ ਖਾਨੇ ਪਾ ਲਓ ਵੀ ਸਾਡੀ ਕਿਸੇ ਇਨਸਾਨ ਨੇ ਮਦਦ ਨਹੀਂ ਕੀਤੀ। ਜਿਹੜੇ ਭੈਣ ਭਰਾ ਥੋੜੇ ਬਹੁਤੇ ਭੁਲੇਖਿਆਂ 'ਚ ਹੈ ਹਨਾ ਵੀ ਫਲਾਨਾ ਮੇਰੇ ਕੰਮ ਆਊਗਾ, ਐਵੇਂ ਲੋਕਾਂ ਮੂਹਰੇ ਝੁਕੀ ਜਾਂਦੇ ਆ ਵੀ ਆਹ ਮੇਰਾ ਉਹ ਕੰਮ ਕਰੂਗਾ, ਕਰਾ ਕੇ ਦੇਊਗਾ, ਜਾਂ ਮੇਰੀ ਹੈਲਪ ਕਰੂ, ਜਾਂ ਮੇਰੇ ਬੱਚਿਆਂ ਦੇ ਵਿਆਹਾਂ ਵੇਲੇ ਮੈਨੂੰ ਪੈਸਾ ਟਕਾ ਦੇਊ, ਜਾਂ ਮੈਂ ਕੋਈ ਘਰ ਬਣਾਉਣਾ ਮੇਰੀ ਹੈਲਪ ਕਰੂ। ਇਹ ਗਲਤ ਫਹਿਮੀਆਂ 'ਚ ਨਾ ਰਿਹਾ ਕਰੋ। ਹੈਲਪ ਤੁਹਾਡੀ ਕੋਈ ਨਹੀਂ ਕਰਦਾ, ਕਰਦਾ ਪਰਮਾਤਮਾ, ਠੀਕ ਹੈ। ਜੇ ਕੋਈ ਤੁਹਾਡੀ ਬੰਦਾ ਹੈਲਪ ਕਰਦਾ ਤਾਂ ਉਹਦੇ ਵਿੱਚ ਵੀ ਪਰਮਾਤਮਾ ਵੱਸਦਾ। ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਤਾਂ ਤੁਹਾਨੂੰ ਚਾਹ ਵੀ ਨਹੀਂ ਪਿਆਉਂਦਾ ਅਗਲਾ। ਇਹ ਗੱਲਾਂ ਦਿਮਾਗ 'ਚ ਰੱਖਿਆ ਕਰੋ ਹਨਾ। ਤੇ ਅਸੀਂ ਮਤਲਬ ਬਾਹਲਾ ਨਹੀਂ ਕੁਝ ਜਾਣਦੇ, ਕੋਈ ਐਡੇ ਗਿਆਨੀ ਨਹੀਂ, ਪਰ ਇੰਨਾ ਜ਼ਰੂਰ ਜਾਣਦੇ ਹਾਂ ਵੀ ਅਸੀਂ ਜੋ ਰੱਬ ਤੋਂ ਮੰਗਿਆ ਸਾਨੂੰ ਮਿਲਿਆ, ਜੋ ਚਾਹੁੰਦੀ ਸੀ ਮੈਂ ਮਿਲਿਆ, ਠੀਕ ਹੈ। ਪਰ ਤੁਸੀਂ ਲੜਦੇ ਹੋ ਪਰਮਾਤਮਾ ਨਾਲ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਮੈਂ ਬਿਮਾਰ ਹੋ ਗਿਆ, ਹਾਏ ਜੀ ਮੇਰੇ ਘਰੇ ਤੂੰ ਨੁਕਸਾਨ ਕਰਤਾ, ਸਾਡਾ ਫਲਾਣਾ ਇਨਸਾਨ ਇਸ ਦੁਨੀਆ ਤੋਂ ਚਲਾ ਗਿਆ, ਜੇ ਰੱਬ ਹੁੰਦਾ ਉਹ ਜਾਂਦਾ ਨਾ। ਇਹ ਗੱਲਾਂ ਰੱਬ ਨੂੰ ਕਿਹਾ ਨਾ ਕਰੋ। ਪਰਮਾਤਮਾ ਦੇ ਸੱਚੇ ਭਗਤ ਨਹੀਂ ਹੁੰਦੇ ਜਿਹੜੇ ਪਰਮਾਤਮਾ ਨੂੰ ਐਂ ਕਹਿੰਦੇ ਵੀ ਮੇਰਾ ਫਲਾਨਾ ਖੋਹ ਲਿਆ, ਉਹਨੇ ਮੇਰਾ ਧਿਉਂਕਾ ਖੋਹ ਲਿਆ।
ਤੁਹਾਡੇ ਨਾਲੋਂ ਜ਼ਿਆਦਾ ਹੱਕ ਉਸ ਰੱਬ ਦਾ ਹੁੰਦਾ, ਕਿਉਂਕਿ ਉਹਦੀ ਚੀਜ਼ ਆ, ਆਪਣੀ ਨਹੀਂ ਹੈਗੀ।
ਜੇ ਰੱਬ ਹੁੰਦਾ ਮੇਰਾ ਫਲਾਨਾ ਪਿਆਰਾ ਨਾ ਮਰਦਾ।
ਇਹ ਗੱਲਾਂ ਨਾ ਕਰਿਆ ਕਰੋ, ਕਿਉਂਕਿ ਜਿਉਣਾ ਮਰਨਾ ਸੱਚ ਹੈ। ਮੌਤ ਆਪਣੀ ਤੈਅ ਜਨਮ ਵੇਲੇ ਹੋ ਜਾਂਦੀ ਹੁੰਦੀ ਹੈ। ਜਦੋਂ ਆਪਾਂ ਜਨਮ ਲੈ ਲੈਂਦੇ ਹਾਂ ਨਾ, ਇੱਕ ਤਾਂ ਮੌਤ ਤੇ ਇੱਕ ਆਪਣਾ ਰਿਜ਼ਕ, ਦੋਨੇ ਚੀਜ਼ਾਂ ਤੈਅ ਹੋ ਜਾਂਦੀਆਂ ਆਪਣੇ ਜਨਮ ਵੇਲੇ।
ਵੀ ਜਿਵੇਂ ਕਿ ਲੋਕ ਕਹਿੰਦੇ ਆ ਜੀ ਕਿ ਅਮਰ ਹੁੰਦਾ, ਅਮਰ ਬੰਦਾ ਨਹੀਂ ਹੁੰਦਾ, ਉਹਦਾ ਨਾਂ ਹੁੰਦਾ ਗਾ, ਉਹਦੇ ਕੰਮ ਅਮਰ ਹੁੰਦੇ ਆ। ਡੈਥ ਹਰੇਕ ਦੀ ਹੁੰਦੀ ਹੈ ਜੀ, ਅਮਰ ਉਹਦਾ ਨਾਮ ਰਹਿੰਦਾ, ਉਹਦੇ ਕੰਮ ਨਾਲ ਉਹਦੇ ਕੰਮ ਅਮਰ ਰਹਿੰਦੇ ਆ ਕਿ ਹਾਂ ਵੀ ਆਹ ਬੰਦਾ ਆਇਆ ਸੀ, ਉਹਨੇ ਆਹ ਕੰਮ ਕੀਤੇ ਸੀਗੇ, ਉਹਦਾ ਕਿ ਆਪਾਂ ਵਾਰ-ਵਾਰ ਚਰਚਾ 'ਚ ਰਹਿੰਦਾ, ਉਹ ਅਮਰ ਹੁੰਦਾ।
ਮੈਨੂੰ ਸਾਰੇ ਇੱਕ ਗੱਲ ਦਾ ਜਵਾਬ ਦੇ ਦਿਓ, ਤੁਹਾਨੂੰ ਆਪਣੇ ਆਪ ਜਵਾਬ ਮਿਲ ਜੂ। ਜਿਹੜੇ ਰੱਬ ਤੇ ਉਂਗਲਾਂ ਚੱਕਦੇ ਆ, ਰੱਬ ਨੂੰ ਕਹਿੰਦੇ ਆ ਵੀ ਮੇਰਾ ਫਲਾਨਾ ਪਿਆਰਾ ਤੂੰ ਲੈ ਗਿਆ, ਠੀਕ ਆ, ਪਰ ਵਾਹਿਗੁਰੂ ਨੂੰ ਕਹਿ ਦਿੰਦੇ ਆ ਵੀ ਜੇ ਤੇਰੇ 'ਚ ਸ਼ਕਤੀ ਹੁੰਦੀ ਮੇਰਾ ਫਲਾਨਾ ਪਿਆਰਾ ਨਾ ਜਾਂਦਾ। ਵੀਰੇ ਦੇਖ, ਜਨਮ ਮਰਨ ਤਾਂ ਮੈਂ ਤੁਹਾਨੂੰ ਵਾਰ-ਵਾਰ ਸਮਝਾਉਣੀ ਆ, ਆਪਣੇ ਜਨਮ ਵੇਲੇ ਤੈਅ ਹੋ ਜਾਂਦੀ ਆ ਆਪਣੀ ਮੌਤ ਤੇ ਆਪਣਾ ਹੀ ਰੋਟੀ, ਜਿੰਨਾ ਅੰਨ ਪਾਣੀ ਲਿਖਿਆ ਹੁੰਦਾ ਆਪਾਂ ਖਾ ਕੇ ਜੱਗ ਤੋਂ ਚੱਲ ਜਾਂਦੇ ਆ। ਦੇਖੋ, ਤੁਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹੋ ਹਨਾ, ਵੀ ਜੇ ਤੂੰ ਹੁੰਦਾ ਮੇਰਾ ਫਲਾਨਾ ਨਾ ਜਾਂਦਾ ਸੀ ਜੱਗ ਤੋਂ, ਜਾਂ ਮੇਰੀ ਮਾਂ ਨਾ ਜਾਂਦੀ, ਮੇਰਾ ਭਰਾ, ਪੁੱਤ। ਦੇਖ, ਰਿਸ਼ਤੇ ਸਾਰਿਆਂ ਦੇ ਵਿੱਚ ਹੀ ਡੈਥ ਹੁੰਦੀ ਆ ਹਨਾ।
ਹਾਏ ਸੰਗਤ ਜੀ, ਠੀਕ ਜੀ।
ਮੇਰੀ ਬਚਪਨ 'ਚ ਮਾਂ ਮਰ ਗਈ, ਮੈਂ ਰੱਬ ਨੂੰ ਕਦੇ ਦੋਸ਼ ਨਹੀਂ ਦਿੱਤਾ, ਕਿਉਂਕਿ ਮੇਰੇ ਕਰਮਾਂ 'ਚ ਮਾਂ ਦਾ ਪਿਆਰ ਹੈ ਨਹੀਂ ਸੀ। ਰੱਬ ਨੇ ਲਿਖਿਆ ਸੀ ਵੀ ਤੂੰ ਸਿਰਫ 9 ਮਹੀਨੇ ਆਪਦੀ ਮਾਂ ਕੋਲ ਰਹੇਂਗੀ ਤੇ ਉਹਦਾ ਦੁੱਧ ਪੀਣਾ ਤੇਰੇ ਕਰਮਾਂ 'ਚ ਹੈ ਨਹੀਂ। ਕਿਉਂਕਿ ਜਦੋਂ ਮੇਰਾ ਜਨਮ ਹੋਣ ਵਾਲਾ ਸੀ, ਮੇਰੀ ਮਾਂ ਉਦੋਂ ਬਿਮਾਰ ਸੀਗੀ ਤੇ ਰੱਬ ਨੇ ਮੇਰੇ ਕਰਮਾਂ 'ਚ ਤੈਅ ਕਰਿਆ ਹੋਇਆ ਸੀ ਵੀ ਤੂੰ ਮਾਂ ਦਾ ਦੁੱਧ ਵੀ ਨਹੀਂ ਪੀ ਸਕਦੀ। ਠੀਕ ਹੈ, ਇਹ ਗੱਲ ਸੱਚ ਹੈ ਵੀ ਮੈਂ ਆਪਦੀ ਮਾਂ ਦਾ ਦੁੱਧ ਵੀ ਨਹੀਂ ਪੀਤਾ। ਮੈਂ ਲੋਕਾਂ ਬਾਅਦ ਮੈਂ ਮਾੜੇ ਕਰਮ ਵਾਲੀ ਆ, ਪਰ ਮੇਰਾ ਜਨਮ ਹੀ ਇਦਾਂ ਦਾ ਹੈ, ਮੇਰੀ ਜੂਨੀ ਇਦਾਂ ਦੀ ਆ, ਰੱਬ ਨੇ ਜਦੋਂ ਜੂਨੀ ਇਦਾਂ ਦੀ ਭੇਜਿਆ ਮੈਨੂੰ ਹਨਾ, ਮੈਂ ਰੱਬ ਨੂੰ ਦੋਸ਼ ਨਹੀਂ ਦਿੱਤਾ ਕਦੇ ਵੀ। ਦੇਖੋ ਜੀ, ਤੁਸੀਂ ਕਹਿੰਦੇ ਹੋ ਸਾਡੇ ਫਲਾਨੇ ਪਿਆਰੇ ਨੂੰ ਲੈ ਗਿਆ ਰੱਬ, ਰੱਬ ਹੁੰਦਾ ਤਾਂ ਸਾਡਾ ਪਿਆਰਾ ਜਾਂਦਾ ਨਾ। ਮੈਨੂੰ ਇਹ ਗੱਲ ਦਾ ਜਵਾਬ ਦਿਓ, ਪਰਮਾਤਮਾ ਨੇ, ਵਾਹਿਗੁਰੂ ਨੇ ਖੁਦ ਕੁਰਬਾਨੀਆਂ ਦਿੱਤੀਆਂ, ਖੁਦ ਵੀ ਉਹਨਾਂ ਨੇ ਇਸ ਮੌਤ ਦਾ ਦੰਡ ਦੇਖਿਆ ਹਨਾ, ਫਿਰ ਤੁਸੀਂ ਕਿਵੇਂ ਰੱਬ ਨੂੰ ਕਹਿ ਸਕਦੇ ਹੋ ਵੀ ਜੇ ਤੂੰ ਹੁੰਦਾ ਤਾਂ ਮੇਰਾ ਫਲਾਨਾ ਨਾ ਜਾਂਦਾ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਗੁਰੂ ਦਸਵੇਂ ਪਿਤਾ ਜੀ ਦੇ 4 ਬੱਚੇ ਸੀ, ਹੁਣ ਐਂ ਦੱਸੋ ਵੀ ਉਹ 4 ਬੱਚੇ ਕਿਵੇਂ ਗਏ ਆ? ਕੀ ਤੁਹਾਨੂੰ ਗਿਆਨ ਨਹੀਂ ਇਹਨਾਂ ਚੀਜ਼ਾਂ ਦਾ? ਉਹ ਚਾਰੋਂ ਬੱਚੇ ਸ਼ਹੀਦ ਹੋਏ ਆ, ਠੀਕ ਹੈ। ਫਿਰ ਤਾਂ ਮੇਰੇ ਹਿਸਾਬ ਨਾਲ ਗੁਰੂ ਦਸਵੇਂ ਪਾਤਸ਼ਾਹ ਦੀ ਜੇ ਇਹ ਸੋਚ ਹੁੰਦੀ ਤਾਂ ਫਿਰ ਉਹ ਵੀ ਕਹਿ ਦਿੰਦੇ ਵੀ ਅਸੀਂ ਤਾਂ ਧਰਮ ਲਈ ਕੁਰਬਾਨੀਆਂ ਦੇਣੀਆਂ ਹੀ ਨਹੀਂ ਹੈਗੀਆਂ, ਤਾਂ ਉਹ ਵੀ ਆਪਣੇ ਪਰਮਾਤਮਾ ਨੂੰ, ਵਾਹਿਗੁਰੂ ਨੂੰ ਖੁਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਸਿਮਰਨ ਕਰਦੇ ਸੀ, ਉਹ ਵੀ ਫਿਰ ਦੋਸ਼ ਦਿੰਦੇ, ਉਹ ਵੀ ਕਹਿੰਦੇ ਵੀ ਅਸੀਂ ਤਾਂ ਭਗਤੀ ਕਰਦੇ ਨਹੀਂ ਜੀ, ਸਾਡੇ ਤਾਂ ਬੱਚੇ ਨੀਹਾਂ 'ਚ ਚਿਣੇ ਗਏ। ਸੋ ਇਹ ਗੱਲਾਂ ਪਲੀਜ਼ ਮੈਨੂੰ ਵਾਰ-ਵਾਰ ਕਹਿਣੀਆਂ ਚੰਗੀਆਂ ਹੀ ਲੱਗਦੀਆਂ, ਕਿਉਂਕਿ ਮੈਂ ਜਦੋਂ ਸਾਹਿਬਜ਼ਾਦਿਆਂ ਨੂੰ ਯਾਦ ਕਰ ਲੈਂਦੀ ਹਾਂ, ਮੇਰਾ ਖੁਦ ਦਾ ਹੀ ਮਨ ਦੁਖੀ ਹੋ ਜਾਂਦਾ, ਮੇਰਾ ਕਈ ਦਿਨ ਫਿਰ ਜੀਅ ਨਹੀਂ ਲੱਗਦਾ ਹਨਾ। ਵੀ ਚਲੋ ਵੱਡੇ ਸਾਹਿਬਜ਼ਾਦੇ ਲੜਾਈ 'ਚ ਸ਼ਹੀਦ ਹੋਏ ਹਨਾ, ਉਹ ਵੱਡੇ ਸੀ, ਸਮਝਦਾਰ ਸੀ, ਪਰ ਜਿਹੜਾ ਉਹਨਾਂ ਨੇ ਜ਼ੁਲਮ ਕੀਤਾ ਹਨਾ, ਵੀ ਛੋਟੇ ਬੱਚੇ ਕੰਧਾਂ 'ਚ ਚਿਣੇ, ਜਿਨ੍ਹਾਂ ਨੂੰ ਇਸ ਦੁਨੀਆਂਦਾਰੀ ਦਾ ਨਹੀਂ ਸੀ ਪਤਾ, ਹਨਾ, ਉਹ ਗੱਲਾਂ ਯਾਦ ਕਰਕੇ ਮੇਰੇ ਲੂੰ ਕੰਡਾ ਖੜਾ ਹੋ ਜਾਂਦਾ।
ਨਾਮ ਦੋਨੇ ਅਮਰ ਆ, ਪਾਤਸ਼ਾਹ ਦੇ ਵੀ ਤੇ ਜਿਨ੍ਹਾਂ ਨੇ ਚਿਣਵਾਇਆ ਉਹਨਾਂ ਦਾ ਵੀ ਨਾਮ ਅਮਰ ਆ। ਫਰਕ ਐਵੇਂ ਆ, ਪਾਤਸ਼ਾਹ ਨੂੰ ਚੰਗੇ ਕਰਮਾਂ ਕਰਕੇ ਜਾਣਿਆ ਜਾਂਦਾ ਜੀ। ਉਹਨੂੰ ਕਿਹਾ ਉਹਨਾਂ ਨੇ ਆਪਣੇ ਹਿੰਦੂਆਂ ਲਈ ਲੜੇ ਆ, ਉਹ ਹੱਕ ਸੱਚ ਲਈ ਲੜੇ ਆ ਜੀ, ਇੱਕ ਧਰਮ ਬਚਾਉਣ ਖਾਤਰ ਲੜੇ ਸੀਗੇ ਉਹ।
ਤੁਸੀਂ ਇਹ ਦੇਖ ਲਓ, ਜੇ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਇਹ ਕੁਰਬਾਨੀਆਂ ਦਿੱਤੀਆਂ, ਜੰਗਾਂ ਲੜੀਆਂ, ਤਾਂ ਅੱਜ ਜਿਹੜੇ ਘਟੀਏ ਬੰਦੇ ਸੀ ਜਿਨ੍ਹਾਂ ਨੇ ਬੱਚਿਆਂ ਤੇ ਆਪਣੇ ਗੁਰੂਆਂ ਤੇ ਤਸ਼ੱਦਦ ਕੀਤਾ ਸੀ, ਹਨਾ, ਉਹ ਕੰਜਰਾਂ ਨੂੰ ਵੀ ਨਾਲ ਨਾਲ ਜਾਣਿਆ ਜਾਂਦਾ ਵੀ ਫਲਾਨਾ ਸੀ ਸੂਬਾ।
ਨਾ ਤਾਂ ਉਹਨਾਂ ਦੇ ਨਾਲ ਅਮਰ ਹੀ ਆ ਜੀ ਇੱਕ ਤਰ੍ਹਾਂ ਦਾ, ਉਹਨਾਂ ਦੀ ਅਮਰ ਆ, ਪਰ ਉਹਨੂੰ ਗਾਲਾਂ ਪੈਂਦੀਆਂ ਨੇ, ਉਹਨੂੰ ਲਾਹਨਤਾਂ ਪੈਂਦੀਆਂ।
ਹਾਂ ਵੀ ਸੂਬਾ ਸਰਹੰਦ, ਸੂਬਾ ਸਰਹੰਦ ਕੌਣ ਆ, ਉਹ ਕੰਜਰ ਵੀ ਨਾਲ ਯਾਦ ਕੀਤੇ ਜਾਂਦੇ ਆ ਵੀ ਉਹਨਾਂ ਨੇ ਬੱਚਿਆਂ ਨਾਲ ਐਂ ਕੀਤਾ। ਠੀਕ ਹੈ।
ਹੁਣ ਗੰਗੂ ਨੇ ਮਾੜੀ ਕੀਤੀ ਸੀ, ਉਹਨੂੰ ਵੀ ਲਾਹਨਤ ਹੀ ਪੈਂਦੀ ਸੀ, ਨਾ ਤਾਂ ਉਹਦਾ ਵੀ ਅਮਰ ਹੀ ਗੰਗੂ ਦਾ ਵੀ, ਪਰ ਉਹਨੂੰ ਲਾਹਨਤਾਂ ਪੈਂਦੀਆਂ।
ਹਾਂ, ਉਹਨਾਂ ਨਾਲ ਗੁਰੂਆਂ ਦੀ ਜੰਗ ਸੀ, ਉਹਨਾਂ ਦਾ ਨਾਂ ਵੀ ਸਹੀ ਪੁੱਛੇ ਆਪਾਂ ਸਾਰੇ ਜਾਣਦੇ ਹਾਂ, ਹਨਾ, ਕਿਉਂਕਿ ਕੁਛ ਕੁ ਗੱਲਾਂ ਬਸ ਮੈਥੋਂ ਹੁੰਦੀਆਂ ਨਹੀਂ ਹੁੰਦੀਆਂ, ਮੇਰਾ ਦਿਲ ਦੁਖੀ ਹੋ ਜਾਂਦਾ ਵੀ ਮੈਂ ਯਾਦ ਕਰਕੇ ਬਿਲਕੁਲ ਵੀ ਰਾਜ਼ੀ ਨਹੀਂ ਇਹ ਗੱਲਾਂ। ਪਰ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਮੇਰੀ ਕੋਸ਼ਿਸ਼ ਹੈ ਛੋਟੀ ਜੀ, ਮੇਰਾ ਕੋਈ ਵੱਡਾ ਮਕਸਦ ਨਹੀਂ। ਮੇਰਾ ਮਕਸਦ ਇਹੀ ਹੁੰਦਾ ਵੀ ਮੈਂ ਯਾਰ ਲੋਕਾਂ ਨੂੰ ਇਹ ਗੱਲਾਂ ਦੱਸਾਂ ਵੀ ਜਿਹੜਾ ਲੋਕ ਵਹਿਮ ਭਰਮਾਂ 'ਚ ਫਿਰਦੇ ਰਹਿੰਦੇ ਆ। ਵੀਰੇ, ਜੇ ਮੌਤ ਨਾ ਹੁੰਦੀ ਤਾਂ ਬੱਚੇ ਆਪਣੇ ਗੁਰੂ, ਕਿਤੇ ਗੁਰੂ ਦਸਵੇਂ ਪਾਤਸ਼ਾਹ ਜੀ ਕੋਈ ਛੋਟੀ ਵੱਡੀ ਛੋਟੀ ਹਸਤੀ ਸੀ ਤਾਂ ਫਿਰ ਉਹ ਆਪਣੇ ਬੱਚਿਆਂ ਨੂੰ ਕਦੇ ਸ਼ਹੀਦ ਹੀ ਨਾ ਹੋਣ ਦਿੰਦੇ? ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਉਹ ਤਾਂ ਬਹੁਤ ਜ਼ਿਆਦਾ ਸ਼ਕਤੀ ਵਾਲੇ ਸੀ ਨਾ, ਉਹ ਤਾਂ ਖੁਦ ਪਰਮਾਤਮਾ ਸੀ, ਫਿਰ ਉਹ ਤਾਂ ਇਸ ਮੌਤ ਨੂੰ ਅਣਮੌਤ ਕਰ ਸਕਦੇ ਸੀ, ਪਰ ਉਹਨਾਂ ਨੇ ਵੀ ਤਾਂ ਇਸ ਕੁਦਰਤ ਦੇ ਭਾਣੇ ਨੂੰ ਮੰਨਿਆ ਨਾ, ਉਹਨਾਂ ਨੇ ਵੀ ਤਾਂ ਇਸ ਚੀਜ਼ ਨੂੰ ਮੰਨਿਆ ਵੀ ਮੌਤ ਮੌਤ ਹੈ। ਕੋਈ ਇਹ ਮੌਤ ਕਿਸੇ ਨੂੰ ਸ਼ਹੀਦੀ ਦਾ ਨਾਮ ਦਿੰਦੀ ਹੈ, ਕੋਈ ਬੰਦਾ ਇੱਥੇ ਸ਼ਹੀਦ ਹੁੰਦਾ, ਕੋਈ ਬੇਮੌਤ ਮਾਰਿਆ ਜਾਂਦਾ, ਕੋਈ ਆਪਾਂ ਕਹਿੰਦੇ ਕੁੱਤੇ ਦੀ ਮੌਤ ਮਰਦਾ, ਪਰ ਅਸਲੀ ਮੌਤ ਉਹੀ ਹੈ ਵੀ ਜਿਹੜੀ ਇੱਕ ਸ਼ਹੀਦੀ ਪਾਈ ਜਾਂਦੀ ਹੈ। ਜਿੱਦਾਂ ਭਗਤ ਸਿੰਘ ਵਰਗੇ, ਉਹਨਾਂ ਨੂੰ ਲੋਕ ਯਾਦ ਕਰਦੇ ਆ, ਠੀਕ ਹੈ। ਗੁਰੂ ਮਹਾਰਾਜਾ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਬੰਦ ਬੰਦ ਕਟਾਏ ਆ, ਹਨਾ, ਉਹਨਾਂ ਨੂੰ ਲੋਕ ਯਾਦ ਕਰਦੇ ਆ। ਉਹ ਹੁੰਦੀਆਂ ਇੱਕ ਜਿਹੜੀਆਂ ਹੁੰਦੀਆਂ ਸ਼ਹੀਦੀਆਂ। ਮੌਤ ਆਪਣੇ ਵਰਗੇ ਮਰਦੇ ਆ, ਜਿਨ੍ਹਾਂ ਨੂੰ ਕਿਸੇ ਦਾ ਗਿਆਨ ਨਹੀਂ ਹੁੰਦਾ, ਲੈਣਾ ਨਹੀਂ ਦੇਣਾ ਨਹੀਂ ਹੁੰਦਾ, ਉਹਦੀਆਂ ਚੁਗਲੀਆਂ ਕਰ ਲਈਆਂ, ਉਹਦਾ ਮਾੜਾ ਕਰ ਲਿਆ, ਉਹਦਾ ਲੁਕੋ ਲਿਆ, ਦੱਬ ਲਿਆ, ਕਿਸੇ ਦਾ 1000 ਰੁਪਈਆ ਦੱਬ ਕੇ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦੇ ਵੀ ਅਸੀਂ ਫਲਾਣੇ ਦਾ 1000 ਰੁਪਈਆ ਦੱਬ ਗਏ, ਉਹ ਮੇਰਾ ਕੀ ਕਰ ਦੂ। ਉਹ ਤੁਹਾਡਾ ਕੁਛ ਨਹੀਂ ਕਰਦਾ, ਉਹ ਜਿਹੜਾ ਤਾਹਾਂ ਬੈਠਾ ਨਾ ਉਹ ਖਵਾਊ ਤੁਹਾਡੇ ਗੇੜੇ। ਵੀ ਤੁਸੀਂ ਦੱਬ ਕੇ ਨਾ ਜ਼ਿਆਦਾ ਵੱਡੇ ਨਾ ਬਣਿਆ ਕਰੋ। ਕਿਸੇ ਦਾ ਹੱਕ ਖਾ ਕੇ, ਕਿਸੇ ਦੇ ਪੈਸੇ ਦੱਬ ਕੇ, ਕਿਸੇ ਦੀ ਚੀਜ਼ ਮੁੱਕਰ ਕੇ ਤੁਸੀਂ ਆਪਣੇ ਆਪ ਨੂੰ ਵੱਡੇ ਨਾ ਕਹਾਇਆ ਕਰੋ, ਕਿਉਂਕਿ ਦੇਣ ਵਾਲਾ ਨੂੰ ਪਰਮਾਤਮਾ ਹੈ। ਸਾਡੇ ਲੱਖਾਂ ਲੋਕਾਂ ਨੇ ਪੈਸੇ ਦੱਬ ਲਏ, ਬਹੁਤ ਲੋਕ ਆ ਜਿਹੜੇ ਸਾਡੇ ਪੈਸੇ ਦੱਬ ਗਏ, ਸਾਡੇ ਨਾਲ ਬੋਲਣੋਂ ਵੀ ਹਟ ਗਏ, ਹਨਾ, ਪਰ ਉਹ ਦੇਣ ਵਾਲਾ ਸਾਨੂੰ ਉਹ ਆ ਨਾ, ਦਿੰਦਾ ਦੇ ਲੈਂਦਾ ਥੱਕ ਪਾਏ, ਉਹ ਜਦੋਂ ਦੇਣ ਤੇ ਆਉਂਦਾ ਉਹ ਥੱਕਦਾ ਨਹੀਂ, ਸਾਨੂੰ ਉਹ ਦੇ ਰਿਹਾ। ਤੇ ਜਿਹੜਾ ਕੋਈ ਸਾਡਾ 1000 500 ਮੁੱਕਰ ਜਾਂਦਾ ਤੇ ਸਾਨੂੰ ਕੀ ਫਰਕ ਪੈਣਾ, ਠੀਕ ਹੈ। ਬਸ ਸਾਡੀਆਂ ਨਜ਼ਰਾਂ 'ਚੋਂ ਬੰਦਾ ਗਿਰ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਸੇ ਕੰਮ ਦਾ ਨਹੀਂ, ਇਹਦਾ 100 ਰੁਪਏ ਖਾਤਰ ਵਿਕ ਵੀ ਸਕਦਾ। ਜੋ ਬੰਦਾ ਕਿਸੇ ਦੇ ਪੈਸੇ ਮੁੱਕਰਦਾ ਨਾ, ਉਹਦਾ ਕੋਈ ਤੁਸੀਂ ਇਤਬਾਰ ਨਾ ਕਰਿਓ, ਉਹ ਵਿਕਦਾ, ਉਹਨੇ ਵਿਕਣੀ ਹੁੰਦਾ, ਕਿਉਂਕਿ ਉਹਦੀ ਜਿਹੜੀ ਸੋਚ ਤੇ ਨੀਤ ਉਹ ਘਟੀਆ ਹੁੰਦੀ ਹੈ। ਉਹ ਬੰਦਾ ਵਿਕਣ ਲੱਗਾ ਸ਼ਰਮ ਨਹੀਂ ਮੰਨਦਾ, ਉਹ ਤੁਹਾਡਾ ਮੁੱਕਰਨ ਲੱਗਾ ਸ਼ਰਮ ਨਾ ਮੰਨੂਗਾ। ਸਭ ਤੋਂ ਵੱਧ ਗਿਆਨੀ ਬੰਦਾ ਉਹ ਕਹਾਊਗਾ ਜਿਹੜਾ ਸਭ ਤੋਂ ਵੱਧ ਕਿਸੇ ਦੀਆਂ ਚੀਜ਼ਾਂ ਦੱਬਦਾ ਮੁੱਕਰਦਾ ਹੋਵੇ, ਬਾਹਲਾ ਗਿਆਨ ਦਿੰਦਾ। ਜਿਹੜਾ ਸਹੀ ਗਿਆਨੀ ਹੈ ਨਾ, ਉਹ ਬੰਦਾ ਕਿਸੇ ਨੂੰ ਗਿਆਨ ਹੀ ਨਹੀਂ ਦਿੰਦਾ। ਉਹਨੂੰ ਤਾਂ ਇਹਨਾਂ ਚੀਜ਼ਾਂ ਦਾ ਗਿਆਨ ਹੁੰਦਾ ਵੀ ਮਾੜਾ ਚੰਗਾ ਕੀ ਹੈ, ਤੇ ਜਿਹੜੇ ਨੇ ਦੱਬਿਆ ਹੁੰਦਾ ਉਹ ਆਪਣੇ ਪਾਪ ਲੁਕਾਉਣ ਲਈ ਬਾਹਲਾ ਗਿਆਨ ਘੋਟਦਾ।
ਇੱਕ ਸ਼ਬਦ ਹਮੇਸ਼ਾ ਯਾਦ ਰੱਖਿਓ, ਸਾਇਲੈਂਸ ਹਰੇਕ ਚੀਜ਼ ਦਾ ਆਨਸਰ ਆ। ਜਦੋਂ ਆਪਾਂ ਚੁੱਪ ਰਹਿੰਦੇ ਨਾ, ਜੇ ਕੋਈ ਬੰਦਾ ਤੁਹਾਡੇ ਮੂਹਰੇ ਬੋਲੀ ਜਾਂਦਾ, ਤੁਸੀਂ ਚੁੱਪ ਰਹੋ, ਸਾਇਲੈਂਸ ਉਹਨੂੰ ਜਵਾਬ ਦੇ ਦੂ ਆਪੇ,
ਚੁੱਪ ਜਵਾਬ ਦਿੰਦੀ ਹੈ ਨਾ ਜਿਹੜੀ ਤੁਹਾਡੀ, ਉਹ ਉਦੋਂ ਵੱਧ ਕੇ ਕਿਸੇ ਦੇ ਥੱਪੜ ਨਹੀਂ ਵੱਜਦਾ।
ਉਹ ਬੋਲ ਕੇ ਜਵਾਬ ਨਹੀਂ ਦਿੰਦਾ ਜ਼ਿਆਦਾ।
ਜਿਹੜੀ ਤੁਹਾਡੀ ਚੁੱਪ ਅਗਲੇ ਨੂੰ ਜਵਾਬ ਦੇ ਦਿੰਦੀ ਹੈ ਤੇ ਪਤਾ ਲੱਗ ਜਾਂਦਾ। ਆਪਾਂ ਭੁਲੇਖੇ 'ਚ ਰਹਿੰਦੇ ਹਾਂ ਵੀ ਮੂਹਰਲੇ ਨੂੰ ਪਤਾ ਨਹੀਂ, ਮੂਹਰਲੇ ਨੂੰ ਤਾਂ ਤੁਹਾਡੀਆਂ ਰੋਟੀਆਂ ਦਾ ਹੀ ਪਤਾ ਹੁੰਦਾ ਵੀ ਉਹ ਕਾਹਦੇ ਨਾਲ ਖਾਂਦਾ। ਇਹ ਭੁਲੇਖੇ 'ਚ ਨਾ ਰਿਹਾ ਕਰੋ। ਕਿੰਨਾ ਸੋਹਣਾ ਵਿਊ ਹੈ। ਅਸੀਂ ਥੋੜ੍ਹੀ ਜਿਹੀ ਵੀਡੀਓ ਬਣਾਉਣ ਦੇ ਚੱਕਰ 'ਚ ਨਾ ਨਹਿਰ ਦੇ ਨਾਲ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਹਨਾਂ ਗੱਲਾਂ ਦਾ ਰੱਖਿਆ ਕਰੋ ਧਿਆਨ। ਅਕਾਲ ਪੁਰਖ ਵਾਹਿਗੁਰੂ ਸਭ ਦਾ ਹੈ, ਤੁਹਾਡਾ ਵੀ ਹੈ, ਮੇਰਾ ਵੀ ਹੈ, ਛੋਟਿਆਂ ਦਾ, ਵੱਡਿਆਂ ਦਾ, ਸਭ ਦਾ। ਸੋ ਮੇਰੀ ਰਿਕੁਐਸਟ ਹੈ, ਜਿਹੜੇ ਰੱਬ ਨੂੰ ਮੰਨਦੇ ਆ, ਜਿਹੜੇ ਰੱਬ ਨੂੰ ਮੰਨਦੇ ਆ, ਮੈਂ ਉਹਨਾਂ ਦੀ ਗੱਲ ਕਰਦੀ ਹਾਂ।
ਭਲਾ
ਜਿਹੜੇ ਰੱਬ ਦਾ ਇੱਕ ਨਾਂ ਲੈ ਕੇ ਠੱਗੀਆਂ ਵਹਿਬਤਾਂ ਕਰਦੇ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦੀ।
ਐਵੇਂ ਵੀ ਨਹੀਂ,
ਉਹ ਮੈਂ ਜਾਣਦੀ ਹਾਂ ਐਸੇ ਪਰਸਨਾਂ ਨੂੰ ਜੋ ਰੱਬ ਦਾ ਨਾਂ ਤਾਂ ਲੈਂਦੇ ਆ, ਪਰ ਰੱਬ ਦੇ ਅਸੂਲਾਂ ਦੇ ਤਾਂ ਬਿਲਕੁਲ ਆਪੋਜੀਟ, ਜਾਣੀ ਕਿ ਖਿਲਾਫ ਹੁੰਦੇ ਆ।
ਉਹ ਪੈਸਾ ਕਮਾਉਣ ਲਈ ਰੱਬ ਦਾ ਨਾਂ ਲੈਂਦੇ। ਆਪਣੇ ਕਦੇ ਕਦੇ ਇੱਕ ਬਿਜ਼ਨਸ ਬਣਾਉਣਾ, ਰੱਬ ਨੂੰ ਵੀ ਇੱਕ ਬਿਜ਼ਨਸ ਬਣਾ ਕੇ ਚੱਲਦੇ ਆ।
ਉਹ ਕਹਿੰਦੇ ਨਹੀਂ ਹੁੰਦੇ ਕਿ ਰੱਬ ਤਾਂ ਤੇਰੇ ਅੰਦਰ ਵਸਦਾ, ਨਾ ਕਬਰਾਂ ਵਿੱਚ ਟੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਰੱਬ ਨੂੰ ਟੋਲਣ ਦੀ ਲੋੜ ਨਹੀਂ, ਰੱਬ ਤਾਂ ਤੁਹਾਡੇ ਕੋਲੇ ਹੁੰਦਾ, ਬਟ ਤੁਹਾਡੀ ਨਜ਼ਰ ਦੇਖਣ ਵਾਲੀ ਜਿਹੜੀ ਹੁੰਦੀ ਹੈ ਨਾ, ਉਹ ਸਹੀ ਹੋਣੀ ਚਾਹੀਦੀ ਹੈ। ਵਿੱਚ ਲੋਕ ਕੀ ਕਰਦੇ ਆ, ਉਹ ਰੱਬ ਦਾ ਨਾਮ ਵੀ ਲੈਂਦੇ ਆ, ਉਹ ਕਹਿੰਦੇ ਵੀ ਅਸੀਂ ਰੱਬ ਨੂੰ ਮੰਨਦੇ ਆ, ਬਟ ਉਹ ਰੱਬ ਨੂੰ ਮੰਨਦੇ ਕਿੱਦਾਂ ਹੁੰਦੇ ਆ? ਕਿਸੇ ਨਾ ਕਿਸੇ ਦੇ ਉਹ ਪੈਸੇ ਦੱਬ ਗਏ, ਮੁੱਕਰ ਗਏ, ਗੱਪ ਮਾਰਤਾ, ਸਹੁੰ ਚੱਕਤੀ, ਮੈਂ ਤਾਂ ਜੀ ਮੈਨੂੰ ਤਾਂ ਗੁਰਦੁਆਰੇ ਦੀ ਸਹੁੰ, ਮੈਂ ਤਾਂ ਐਂ ਕੀਤਾ ਹੀ ਨਹੀਂ। ਫਿਰ ਉਹ ਗੁਰੂ ਘਰ ਜਾਂਦੇ ਆ, ਆਪਦੇ ਨੇ ਰੱਬ ਨੂੰ ਕਾਣਾ ਕਰ ਲੈਂਦੇ ਆ, ਮਹਾਰਾਜ ਨੂੰ ਦੱਸਣ ਜਾਂਦੇ ਆ ਵੀ ਅਸੀਂ ਲੱਖਾਂ ਗੱਪ ਸ਼ੱਪ ਮਾਰ ਕੇ, ਲੱਖਾਂ ਦੇ ਦਿਲ ਦੁਖਾ ਕੇ, ਝੂਠ ਚੋਰੀਆਂ ਕਰਕੇ ਹੁਣ ਅਸੀਂ ਤੇਰੇ ਮੱਥਾ ਟੇਕ ਕੇ ਬਸ ਪਾਪ ਧੋਤੇ ਗਏ। ਇਸ ਭੁਲੇਖੇ ਚੋਂ ਨਿਕਲ ਜਾਓ,
ਕਾਰਨ ਹੈ ਕਿ ਬੰਦਾ ਵੀ ਮਰਦਾ ਵੀ ਕੁੱਤੇ ਦੀ ਮੌਤ ਆ ਜੀ।
ਇਸ ਭੁਲੇਖੇ ਚੋਂ ਨਿਕਲ ਜਾਓ, ਕਿਉਂਕਿ ਤੁਹਾਡੇ ਗੁਰੂ ਘਰ ਜਾਣ ਨਾਲ ਤੁਹਾਡੇ ਉਹ ਪਾਪ ਨਹੀਂ ਧੋਤੇ ਜਾਂਦੇ ਜਿਹੜੇ ਤੁਸੀਂ ਕਰ ਰਹੇ ਹੋ। ਤੇ ਪਾਪ ਮੈਂ ਕਹਿੰਦੀ ਹਾਂ, ਚਾਹੇ ਬੰਦਾ ਗੁਰੂ ਘਰ ਨਹੀਂ ਜਾਂਦਾ, ਉਹਦੀ ਆਤਮਾ ਸ਼ੁੱਧ ਤੇ ਸਾਫ਼ ਹੋਣੀ ਚਾਹੀਦੀ ਹੈ। ਸਾਧੂ ਸੰਤ ਹੋਏ ਜਿਹੜੇ, ਉਹ ਬਹਿ ਕੇ ਬਣਾਂ ਦੇ ਵਿੱਚ ਭਗਤੀ ਕਰਕੇ ਰੱਬ ਨੂੰ ਪਾ ਲੈਂਦੇ ਸੀ। ਕਿਉਂ ਪਾ ਲੈਂਦੇ ਸੀ? ਉਹ ਕੀ ਗੁਰਦੁਆਰੇ ਜਾਂਦੇ ਸੀ ਜਾਂ ਕਿਤੇ ਮੱਥਾ ਟੇਕਦੇ ਸੀ? ਨਹੀਂ, ਉਹਨਾਂ ਦੀ ਆਤਮਾ ਸੱਚੀ ਹੋ ਜਾਂਦੀ ਸੀ, ਉਹਨਾਂ ਦੀ ਲਿਵ ਪਰਮਾਤਮਾ ਨਾਲ ਜੁੜ ਜਾਂਦੀ ਸੀ। ਠੀਕ ਆ, ਗੁਰੂ ਘਰ ਆਪਣੇ ਬਣੇ ਆ, ਆਪਾਂ ਮੱਥਾ ਟੇਕਣ ਜਾਂਦੇ ਹਾਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਪਰ ਐਂ ਦੇਖੋ ਵੀ ਉਹ ਕਿਉਂ ਬਣਾਏ ਗਏ ਆ। ਗੁਰੂ ਘਰ ਬਣਾਉਣ ਦਾ ਮਤਲਬ ਪਤਾ ਕੀ ਹੁੰਦਾ? ਕਿ ਬੰਦਾ ਗੁਰੂ ਘਰ ਜਾ ਕੇ ਉਹਨੂੰ ਗਿਆਨ ਆਵੇ ਵੀ ਹਾਂ ਪਰਮਾਤਮਾ ਵੀ ਕੋਈ ਚੀਜ਼ ਆ।
ਰੱਬ ਤੁਹਾਡੇ ਅੰਦਰ ਵਸਦਾ, ਇਹ ਗੱਲ ਸੱਚ ਆ, ਪਰ ਤੁਹਾਨੂੰ ਗਿਆਨ ਦੇਣ ਲਈ ਗੁਰੂ ਘਰ ਬਣਾਏ ਆ। ਗੁਰੂ ਘਰਾਂ ਦੇ ਵਿੱਚ ਜਾ ਕੇ ਤੁਹਾਨੂੰ ਮਾੜੀ ਮੋਟੀ ਮੱਤ ਆਵੇ ਵੀ ਇੱਥੇ ਵੀ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਵੀ ਆਪਾਂ ਕੀ ਕਰਦੇ ਆ। ਪਲੀਜ਼ ਮੇਰੀ ਰਿਕੁਐਸਟ ਆ, ਆਥਣੇ ਪੈਣ ਵੇਲੇ ਜ਼ਰੂਰ ਸੋਚਿਆ ਕਰੋ ਵੀ ਤੁਸੀਂ ਜ਼ਿੰਦਗੀ 'ਚ ਕਿੰਨੇ ਪਾਪ ਤੇ ਕਿੰਨੇ, ਜ਼ਿੰਦਗੀ 'ਚ ਨਹੀਂ ਇੱਕ ਦਿਨ 'ਚ ਕਿੰਨੇ ਪਾਪ ਕਰ ਰਹੇ ਹੋ, ਕਿੰਨੇ ਪੁੰਨ ਕਰ ਰਹੇ ਹੋ, ਕੀ ਤੁਸੀਂ ਕਰ ਰਹੇ ਹੋ, ਕੀ ਨਹੀਂ ਕਰ ਰਹੇ, ਇਹ ਜ਼ਰੂਰ ਸੋਚਿਆ ਕਰੋ। ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਦਿਨ 'ਚ ਕਿੰਨੇ ਬੰਦੇ ਦਾ ਦਿਲ ਦੁਖਾਇਆ, ਕਿੰਨਿਆਂ ਨਾਲ ਫਰਾਡ ਕੀਤਾ, ਕਿੰਨਿਆਂ ਨਾਲ ਧੋਖਾ ਕੀਤਾ, ਆਪਾਂ ਨੂੰ ਸਾਰਾ ਪਤਾ ਹੁੰਦਾ, ਅਣਜਾਣ ਨਾ ਬਣਿਆ ਕਰੋ। ਤੇ ਜਿਹੜੀ ਜ਼ਿੰਦਗੀ ਆ ਇਹ ਬਹੁਤ ਛੋਟੀ ਆ, ਇਹਨੂੰ ਵੱਡੀ ਸਮਝਣ ਦੀ ਗਲਤੀ ਨਾ ਕਰੋ ਵੀ ਆਪਾਂ ਦੇ ਪਾਪ ਤੇ ਪਾਪ ਚੱਕ ਦਿਓ ਫੱਟੇ, ਆਪਣਾ ਕੋਈ ਕੀ ਵਿਗਾੜ ਲੂ। ਨਾ ਵੀਰੇ ਨਾ, ਇਹ ਜਗਤ ਤੇ ਜਿਉਣਾ ਤਾਂ ਝੂਠ ਹੈ ਤੇ ਤੁਹਾਡੀਆਂ ਜਿਹੜੀਆਂ ਵਹਿਬਤਾਂ ਉਹ ਸੱਚ ਹੈ, ਉਹ ਤੁਹਾਡੀਆਂ ਲਿਖੀਆਂ ਜਾਂਦੀਆਂ। ਸੋ ਰੱਬ ਤੋਂ ਓਹਲੇ ਹੋ ਕੇ ਆਪਣੇ ਆਪ ਨੂੰ ਚੰਗਾ ਨਾ ਬਣਿਓ ਵੀ ਅਸੀਂ ਰੱਬ ਤੋਂ ਓਹਲੇ ਹੋ ਗਏ ਤੇ ਪਤਾ ਨਹੀਂ ਸਾਰਾ ਕੁਝ ਹੋ ਜੂ। ਨੋ, ਅਕਾਲ ਪੁਰਖ ਵਾਹਿਗੁਰੂ ਜੀ ਸਭ ਦੇ ਅੰਦਰ ਵਸਦੇ ਹੋ, ਸਭ ਕੁਝ ਦੇਖ ਰਹੇ ਆ ਵੀ ਤੁਸੀਂ ਕੀ ਕਰ ਰਹੇ ਹੋ, ਕੀ ਤੁਹਾਡੀ ਥਿੰਕਿੰਗ ਆ, ਉਹਨੂੰ ਸਾਰਾ ਪਤਾ ਹੈ। ਸੋ ਰੱਬ ਨਾਲ ਤਾਂ ਠੱਗੀਆਂ ਕਰਨ ਦੀ ਬਿਲਕੁਲ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਪਰਮਾਤਮਾ ਨਾਲ ਜੋ ਠੱਗੀਆਂ ਮਾਰਨ ਦੀ ਕੋਸ਼ਿਸ਼ ਕਰਦਾ ਹੈ ਉਹ ਮਰਦਾ ਦੀ ਭੁੱਖ ਲੈਣੇ ਹੋਏ ਆਪਾਂ। ਠੀਕ ਹੈ ਜੀ, ਅਕਾਲ ਪੁਰਖ ਵਾਹਿਗੁਰੂ ਨੂੰ ਛੋਟਾ ਸਮਝਣ ਦੀ ਕੋਸ਼ਿਸ਼ ਕਦੇ ਨਾ ਕਰੋ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਅੰਗ ਅੰਗ 'ਚ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ, ਸਾਨੂੰ ਰਸਤੇ 'ਚ ਮਿਲੇ ਚੌਲ। ਚੌਲਾਂ ਦਾ ਲੱਗਿਆ ਹੋਇਆ ਜੀ ਜੱਗ। ਆ ਦੇਖੋ ਕਿੰਨੇ ਸੋਹਣੇ ਚੌਲ ਆ। ਇੱਥੇ ਸੇਵਾ ਹੋ ਰਹੀ ਹੈ ਚੌਲਾਂ ਦੀ, ਦੇਖੋ ਜੀ, ਆ ਦੇਖੋ। ਅਸੀਂ ਡਰਾਈਵਿੰਗ ਕਰ ਰਹੇ ਸੀ, ਜਾਣੀ ਕਿ ਤੁਹਾਨੂੰ ਦੱਸਿਆ ਬਾਹਰ ਹੈ।
ਇੱਥੇ ਖੜਾਉਣੀ ਨਾ ਮੈਂ ਗੱਡੀ 'ਚ।
ਤੂੰ ਲੱਸੀ ਪੀਣੀ ਆ?
ਲਾ ਲਾ ਕੇ।
ਪੀ ਲੈ ਫਿਰ, ਧਰ ਦੇ ਚੌਲ ਉਰੇ।
ਮੈਂ ਗੱਡੀ ਸਾਈਡ ਤੇ ਖੜਾ ਦਿੰਦਾ।
ਬਸ ਬਸ ਬਸ, ਬਾਹਲਾ ਨਹੀਂ ਖੜਾਉਣਾ, ਤੂੰ ਲੱਸੀ ਪੀ ਲੈ ਪੁੱਤ ਬਾਣੇ, ਇੱਥੇ ਖੜਾ ਦੇ।
ਵਾਸ਼ਰੂਮ ਜਾ।
ਹਾਂ, ਵਾਸ਼ਰੂਮ ਜਾ ਭੱਜ ਕੇ, ਤੂੰ ਇੱਥੇ ਗੱਡੀ ਸਾਈਡ ਤੇ ਲਾ ਦੇ। ਆ ਦੇਖੋ ਜੀ, ਆਪਾਂ ਨੂੰ ਜੱਗ ਦੇ ਚੌਲ, ਲੋਕ ਮੀਂਹ ਵੀ ਮੰਗਣ ਲੱਗੇ ਹਨਾ।
ਏਸੀ ਸਾਡੀ ਹੈ ਨਾ ਤੁਹਾਡੇ ਵਾਸਤੇ।
ਏਸੀ ਛੱਡ ਜਾ, ਬੰਦ ਨਾ ਕਰ, ਸੇਕ ਬਹੁਤ ਆ। ਸੋ ਜੇ ਦੁਨੀਆ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਵਾਹਿਗੁਰੂ ਨੂੰ ਸੱਚੇ ਦਿਲੋਂ ਪਾਉਣਾ ਚਾਹੁੰਦੇ ਹੋ, ਤਾਂ ਆਪਣੇ ਮਨ ਤੇ ਕੰਟਰੋਲ ਕਰੋ। ਲੋਕਾਂ ਦਾ ਮਾੜਾ ਕਰਨਾ ਛੱਡਣਾ ਪੈਣਾ ਤੁਹਾਨੂੰ ਜੇ ਰੱਬ ਨੂੰ ਪਾਉਣਾ ਹੈ। ਜੇ ਪਾਉਣਾ ਰੱਬ ਨੂੰ, ਲੋਕਾਂ ਦਾ ਨਿੰਦਿਆ ਚੁਗਲੀ ਛੱਡ ਦਿਓ। ਤੁਹਾਡੇ ਘਰੇ ਕੋਈ ਆ ਕੇ ਕਿਸੇ ਦੀਆਂ ਚੁਗਲੀਆਂ ਕਰਦਾ, ਉਹਨੂੰ ਮਨਾ ਕਰੋ। ਸਾਡੇ ਘਰੇ ਆ ਕੇ ਵੀਰੇ ਕਿਸੇ ਦੀ ਮੈਲ ਨਾ ਧੋ। ਅਸੀਂ ਤਾਂ ਆਪਦੇ ਘਰੇ ਦੋ ਵਕਤ ਦੀ ਰੋਟੀ ਖਾਣੀ ਆ, ਪਰਮਾਤਮਾ ਦਾ ਨਾਮ ਲੈਣਾ, ਹੋਰ ਸਾਡਾ ਕੋਈ ਮਤਲਬ ਨਹੀਂ। ਕੋਈ ਆਪਦੇ ਘਰੇ ਮਾੜਾ, ਕੋਈ ਚੰਗਾ, ਅਸੀਂ ਮਸਤ ਹਾਂ। ਸਾਡੇ ਘਰੇ ਆ ਕੇ ਪਾਪਾਂ ਦੇ ਭਾਗੀ ਸਾਨੂੰ ਨਾ ਬਣਾਓ। ਤੁਹਾਡੇ ਘਰੇ ਕੋਈ ਕਿਸੇ ਦੀ ਗੱਲ ਕਰਦਾ, ਉਹਨੂੰ ਕਰਨ ਨਾ ਦਿਓ, ਕਿਉਂਕਿ ਤੁਹਾਡੀਆਂ ਵੀ ਕਰੂਗਾ। ਜੋ ਬੰਦਾ ਤੁਹਾਡੇ ਘਰੇ ਕਰਦਾ, ਉਹ ਤੁਹਾਡੀਆਂ ਵੀ ਅੱਗੇ ਜਾ ਕੇ ਕਰੂਗਾ। ਸੋ ਪਲੀਜ਼ ਇਹਨਾਂ ਗੱਲਾਂ ਤੇ ਧਿਆਨ ਰੱਖੋ। ਪਰਮਾਤਮਾ ਨੂੰ ਪਾਉਣਾ ਬਹੁਤ ਸੌਖੀ ਚੀਜ਼ ਹੈ, ਕੋਈ ਵੱਡੀ ਚੀਜ਼ ਨਹੀਂ, ਕਿਉਂਕਿ ਜਦੋਂ ਤੁਸੀਂ ਕਿਸੇ ਦਾ ਮਾੜਾ ਕਰਨਾ ਛੱਡਤਾ, ਕਿਸੇ ਦਾ ਦੱਬਣਾ ਛੱਡਤਾ, ਮੁੱਕਰਨਾ ਛੱਡਤਾ, ਹਨਾ, ਕਿਸੇ ਦੀਆਂ ਪੈਸੇ ਅਮਾਨਤ ਨਾ ਦੱਬਿਆ ਕਰੋ, ਫਿਰ ਰੱਬ ਨੂੰ ਦੋਸ਼ ਨਾ ਦਿਆ ਕਰੋ ਵੀ ਰੱਬ ਨੇ ਸਾਡਾ ਐਂ ਕਰਤਾ। ਠੀਕ ਹੈ, ਪਹਿਲਾਂ ਝਾਕਿਆ ਕਰੋ ਵੀ ਤੁਸੀਂ ਕੀਤਾ ਕੀ ਹੈ ਜਿਸ ਦੀ ਸਜ਼ਾ ਤੁਹਾਨੂੰ ਰੱਬ ਦੇ ਰਿਹਾ। ਠੀਕ ਹੈ, ਸੋ ਕਿਸੇ ਦਾ ਦਿਲ ਤੋੜਨਾ, ਕਿਸੇ ਨੂੰ ਵਿਸ਼ਵਾਸ 'ਚ ਲੈ ਕੇ ਉਹਦਾ ਦਿਲ ਤੋੜਨਾ, ਕਿਸੇ ਤੋਂ ਵਿਸ਼ਵਾਸ 'ਚ ਲੈ ਕੇ ਉਹ ਤੋਂ ਪੈਸੇ ਲੈਣੇ, ਮੁੱਕਰ ਜਾਣਾ, ਇਦੂੰ ਵੱਡਾ ਇਸ ਦੁਨੀਆ ਤੇ ਮੈਂ ਕਹਿੰਦੀ ਕੋਈ ਪਾਪੀ ਨਹੀਂ ਹੁੰਦਾ। ਜਿਵੇਂ ਅਗਲੇ ਤੋਂ ਚੀਜ਼ ਲੈਂਦੇ ਹੋ ਨਾ, ਉਵੇਂ ਅਗਲੇ ਦੀ ਮੋੜਿਆ ਕਰੋ। ਸੋ ਇਹ ਗੱਲਾਂ ਵੀ ਤੁਹਾਨੂੰ ਦੇਣੀਆਂ ਪੈਂਦੀਆਂ। ਜਦੋਂ ਤੁਸੀਂ ਲੈ ਕੇ ਚੀਜ਼ ਮੁੱਕਰ ਜਾਂਦੇ ਹੋ, ਅੱਖਾਂ ਫੇਰ ਜਾਂਦੇ ਹੋ, ਤੁਸੀਂ ਨਜ਼ਰ ਹੀ ਮਿਲਾਉਣੋਂ ਹਟ ਜਾਂਦੇ ਹੋ, ਥੋੜ੍ਹਾ ਬਹੁਤ ਸੋਚਿਆ ਕਰੋ ਵੀ 1000, 2000, 5, 10,000 ਖਾਤਰ ਤੁਸੀਂ ਆਪਣਾ ਇਮਾਨ ਵੇਚਤਾ, ਤੁਸੀਂ ਆਪਣੀ ਆਤਮਾ ਵੇਚ ਚੁੱਕੇ ਹੋ, ਤੁਸੀਂ ਗਿਰ ਚੁੱਕੇ ਹੋ ਰੱਬ ਦੀਆਂ ਨਜ਼ਰਾਂ 'ਚ, ਫਿਰ ਤੁਸੀਂ ਰੱਬ ਨੂੰ ਪਾਉਣ ਦੀ ਕੋਸ਼ਿਸ਼ ਨਾ ਕਰੋ। ਸੋ ਵੀਡੀਓ ਲੰਬੀ ਹੋ ਜਾਂਦੀ ਹੈ, ਗੱਲਾਂ ਫਿਰ ਜਦੋਂ ਚੱਲਣ ਲੱਗ ਜਾਂਦੀਆਂ ਕਾਫੀ ਕਰਨ ਨੂੰ ਜੀ ਕਰਦਾ। ਤੇ ਦੀਪੂ ਲੱਸੀ ਪੀਣ ਗਿਆ, ਇੱਥੇ ਲੱਸੀ ਪਿਲਾ ਰਹੇ ਨੇ, ਦਹੀਂ ਵਾਲੀ ਲੱਸੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਆ ਜੀ। ਤੇ ਹੁਣ ਆਪਾਂ ਖਾਂਦੇ ਆ ਚੌਲ, ਜੱਗ ਦੇ ਚੌਲ ਮੈਨੂੰ ਫੇਵਰਟ। ਵੈਸੇ ਮੈਨੂੰ ਲੰਗਰ ਦੀਆਂ ਚੀਜ਼ਾਂ ਬਾਹਲੀਆਂ ਵਧੀਆ ਲੱਗਦੀਆਂ, ਮੈਨੂੰ 5 ਸਟਾਰ ਹੋਟਲ 'ਚ ਜਾ ਕੇ ਖਾਣਾ ਵਧੀਆ ਨਹੀਂ ਲੱਗਦਾ, ਮੈਨੂੰ ਲੰਗਰ ਦਾ ਖਾਣਾ ਬਹੁਤ ਵਧੀਆ ਲੱਗਦਾ। ਪਤਾ ਨਹੀਂ ਕਿਉਂ ਬਚਪਨ ਤੋਂ, ਕਿਉਂਕਿ ਬਚਪਨ 'ਚ ਪਹਿਲਾਂ ਤੁਹਾਨੂੰ ਸਹੀ ਜਿਹੀ ਗੱਲ ਦੱਸਦੇ, ਤੰਗੀਆਂ ਫੰਗੀਆਂ ਜਿਹੀਆਂ ਹੁੰਦੀਆਂ ਸੀ, ਮਸਾਂ ਮਸਾਂ ਖਾਣ ਵਾਲੀਆਂ ਚੀਜ਼ਾਂ ਮਿਲਦੀਆਂ, ਉਦੋਂ ਤੇ ਲੰਗਰ 'ਚ ਗਿੱਝ ਗਏ, ਹੁਣ ਲੰਗਰ ਸਵਾਦ ਲੱਗਦਾ ਜੀ। ਸੋ ਆਪ ਸਭ ਨੂੰ ਮੇਰੇ ਬੰਨੀਓਂ ਮਨਜੀਤ ਕੌਰ ਮਾਨ ਬੰਨੀਓਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।